ਲਓ ਵੀ ਦੋਸਤੋ, ਜਿਹਦੀ ਕਿਸਮਤ ਅੜੀਆਂ ਕਰਦੀ ਆ, ਮਤਲਬ ਜਿਹਦੇ ਕੰਮ ਅੜੇ ਪਏ ਨੇ, ਜਿਹਦਾ ਕੋਈ ਕੰਮ ਬਣਦਾ ਨਹੀਂ, ਤਾਂ ਕਿਸੇ ਸਾਧਾਂ ਡੇਰਿਆਂ ਕੋਲ ਜਾਣ ਦੀ ਲੋੜ ਨਹੀਂ, ਕੋਈ ਟੂਣੇ ਟੋਟਕੇ ਕਰਨ ਦੀ ਜ਼ਰੂਰਤ ਨਹੀਂ। ਅੱਜ ਆਪਾਂ ਤੁਹਾਨੂੰ ਐਸੇ ਇਤਿਹਾਸਕ ਸਥਾਨ ਦੇ ਦਰਸ਼ਨ ਕਰਵਾ ਰਹੇ ਹਾਂ ਕਿ ਜਿੱਥੇ ਸੱਚੇ ਦਿਲੋਂ ਅਰਦਾਸਾਂ ਬੇਨਤੀਆਂ ਕਰਨ ਦੇ ਨਾਲ ਸਾਰੇ ਅੜੇ ਹੋਏ ਕੰਮ ਪੂਰੇ ਹੁੰਦੇ ਨੇ। ਮਤਲਬ ਕੋਈ ਐਸਾ ਕੰਮ ਨਹੀਂ ਜਿਹੜਾ ਕੋਈ ਨਾ ਪੂਰਾ ਹੋਵੇ। ਇਹ ਹੈਗਾ ਜੀ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਵਿੱਤਰ ਚਰਨਾਂ ਦੀ ਛੋਹ ਪ੍ਰਾਪਤ ਧਰਤੀ Gurudwara Shri Adisar Sahib, ਜਿਹੜਾ ਕਿ Handiaya Barnala ਦੇ ਵਿੱਚ ਸੁਸ਼ੋਭਿਤ ਆ ਜੀ। ਇੱਥੇ ਦੀ ਮਾਨਤਾ ਇਹ ਆ ਕਿ ਇੱਥੇ ਆ ਕੇ ਚੌਂਕੀ ਭਰ ਕੇ ਸੱਚੇ ਦਿਲੋਂ ਅਰਦਾਸਾਂ ਬੇਨਤੀਆਂ ਕਰਨ ਦੇ ਨਾਲ ਸਾਰੇ ਅੜੇ ਹੋਏ ਕੰਮ ਪੂਰੇ ਹੁੰਦੇ ਨੇ। ਮਤਲਬ ਕੋਈ ਐਦਾਂ ਦਾ ਕੰਮ ਨਹੀਂ ਜਿਹੜਾ ਕੋਈ ਕੰਮ ਨਾ ਬਣਦਾ ਹੋਵੇ, ਪਰ ਸੱਚੇ ਦਿਲੋਂ ਅਰਦਾਸਾਂ ਬੇਨਤੀਆਂ ਕਰਨੀਆਂ ਪੈਂਦੀਆਂ ਨੇ। ਤੇ ਇੱਥੇ ਦਾ ਇਤਿਹਾਸ ਇਹ ਆ ਕਿ ਜੀ ਇਹ ਧਰਤੀ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀਆਂ ਦੇ ਪਵਿੱਤਰ ਚਰਨਾਂ ਦੀ ਛੋਹ ਪ੍ਰਾਪਤ ਧਰਤੀ ਆ, Gurudwara Shri Adisar Sahib. ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਸਤਾਰਾਂ ਸੌ ਬਾਈ ਬਿਕਰਮੀ ਨੂੰ ਪੋਹ ਦੇ ਮਹੀਨੇ Handiaya ਤੋਂ ਹੁੰਦੇ ਹੋਏ ਪਹਿਲਾਂ ਪੱਕੇ ਗੁਰੂਸਰ ਸਾਹਿਬ ਆਏ ਅਤੇ ਉਸ ਤੋਂ ਬਾਅਦ ਕੱਚੇ ਗੁਰੂਸਰ ਸਾਹਿਬ ਆਏ ਅਤੇ ਕੱਚੇ ਗੁਰੂਸਰ ਸਾਹਿਬ ਤੋਂ ਚੱਲ ਕੇ ਜਦੋਂ ਮਹਾਰਾਜ ਜੀ ਇਸ ਅਸਥਾਨ ਤੇ ਪਹੁੰਚੇ ਤਾਂ ਗੁਰੂ ਮਹਾਰਾਜ ਜੀਆਂ ਦਾ ਘੋੜਾ ਅੜੀ ਪੈ ਗਿਆ, ਮਤਲਬ ਘੋੜਾ ਅੱਗੇ ਤੁਰੇ ਨਾ। ਤਾਂ ਸੰਗਤਾਂ ਨੇ ਮਹਾਰਾਜ ਜੀ ਨੂੰ ਬੇਨਤੀ ਕੀਤੀ, ਮਹਾਰਾਜ ਜੀ ਤੋਂ ਪੁੱਛਿਆ ਕਿ ਗੁਰੂ ਜੀ, ਇਹ ਘੋੜਾ ਤੁਹਾਡਾ ਅੱਗੇ ਕਿਉਂ ਨਹੀਂ ਤੁਰਦਾ ਪਿਆ, ਘੋੜਾ ਅੜੀ ਕਿਉਂ ਪੈ ਗਿਆ? ਤਾਂ ਨੌਵੇਂ ਪਾਤਸ਼ਾਹ ਮਹਾਰਾਜ ਸਤ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣੇ ਪਵਿੱਤਰ ਮੁਖ ਚੋਂ ਫਰਮਾਇਆ ਕਿ ਇੱਥੇ ਦੇ ਮੁਸਲਮਾਨਾਂ ਮੁਸਲਮਾਨ ਜਿਹੜੇ ਤੁਰਕ ਜ਼ਮੀਂਦਾਰ ਨੇ, ਉਹਨਾਂ ਦੇ ਤੰਬਾਕੂ ਦੇ ਖੇਤ ਨੇ, ਤੇ ਕਿਸੇ ਟਾਈਮ ਐਦਾਂ ਹੋਏਗਾ ਕਿ ਇਹ ਮੁਸਲਮਾਨ ਤੁਰਕ ਜ਼ਮੀਂਦਾਰ ਵੀ ਗੁਰੂ ਘਰ ਦੇ ਸ਼ਰਧਾਲੂ ਹੋਣਗੇ ਅਤੇ ਗੁਰੂ ਘਰ ਦੀ ਸੇਵਾ ਕਰਿਆ ਕਰਨਗੇ। ਅਤੇ ਮਹਾਰਾਜ ਜੀਆਂ ਨੇ ਆਪਣੇ ਪਵਿੱਤਰ ਮੁਖ ਚੋਂ ਬਚਨ ਕੀਤੇ ਕਿ ਜੋ ਵੀ ਮਾਈ ਭਾਈ ਸ਼ਰਧਾ ਭਾਵਨਾ ਦੇ ਨਾਲ ਇੱਥੇ ਸੱਚੇ ਦਿਲੋਂ ਅਰਦਾਸਾਂ ਬੇਨਤੀਆਂ ਕਰੇਗਾ, ਮਤਲਬ ਇੱਥੇ ਸੱਚੇ ਦਿਲੋਂ ਅਰਦਾਸਾਂ ਬੇਨਤੀਆਂ ਕਰਨ ਦੇ ਨਾਲ ਉਸ ਦੇ ਸਾਰੇ ਅੜੇ ਹੋਏ ਕੰਮ ਪੂਰੇ ਹੋਣਗੇ। ਮਤਲਬ ਕੋਈ ਇੱਦਾਂ ਦਾ ਕੰਮ ਨਹੀਂ ਜਿਹੜਾ ਕੋਈ ਕੰਮ ਨਾ ਬਣੇ, ਪਰ ਮਨ ਵਿੱਚ ਧਾਰ ਕੇ ਵਿਸ਼ਵਾਸ ਰੱਖ ਕੇ ਸੱਚੇ ਦਿਲੋਂ ਅਰਦਾਸਾਂ ਬੇਨਤੀਆਂ ਕਰਨੀਆਂ ਪੈਂਦੀਆਂ। ਇਸ ਅਸਥਾਨ ਤੇ ਆਸਾਂ ਉਮੀਦਾਂ ਲੈ ਕੇ ਲੋਕ ਆਉਂਦੇ ਨੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਤੇ ਅਰਦਾਸਾਂ ਬੇਨਤੀਆਂ ਕਰਦੇ ਨੇ, ਤਾਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਉਹਨਾਂ ਦੀਆਂ ਉਹਨਾਂ ਦੇ ਹਰ ਅੜੇ ਹੋਏ ਕੰਮ ਕੱਢਦੇ ਨੇ, ਮਤਲਬ ਉਹਨਾਂ ਦੀਆਂ ਅਰਦਾਸਾਂ ਬੇਨਤੀਆਂ ਪੂਰੀਆਂ ਕਰਦੇ ਨੇ। Gurudwara Shri Adisar Sahib, Handiaya, Barnala. ਤਾਂ ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਹੋਰਨਾਂ ਸੰਗਤਾਂ ਨਾਲ ਵੀ ਸਾਂਝੀ ਕਰ ਦਿਓ ਜੀ। ਬੋਲੋ ਜੀ ਵਾਹਿਗੁਰੂ।